ਤੋਂ ਵੱਡਾ ਸੈਟਬੈਕ ਸੁਨਾਮ ਊਧਮ ਸਿੰਘ ਵਾਲਾ ਦੇ ਵਿਧਾਇਕ ਤੋਂ ਬਣੇ ਮੰਤਰੀ ਅਮਨ ਅਰੋੜਾ ਲਈ ਹੈ। ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਸੀ। ਵੱਡਾ ਸੈਟਬੈਕ ਪੰਜਾਬ ਸਰਕਾਰ ਦੇ ਮੰਤਰੀ ਅਮਨ ਅਰੋੜਾ ਨੂੰ ਲੱਗਿਆ ਹੈ। ਦੋ ਸਾਲ ਦੀ ਕਨਵਿਕਸ਼ਨ ਤੋਂ ਬਾਅਦ ਅਮਨ ਅਰੋੜਾ ਨੇ ਸੰਗਰੂਰ ਅਦਾਲਤ ਦਾ ਰੁਖ ਕੀਤਾ, ਜਿੱਥੇ ਅਮਨ ਅਰੋੜਾ ਦੀ ਲੀਗਲ ਟੀਮ ਲਗਾਤਾਰ ਇਸ ਕਾਨੂੰਨ ਤੇ, ਇਸ ਕਨਵਿਕਸ਼ਨ ਤੇ ਚਾਰਾਜੋਈ ਕਰ ਰਹੀ ਸੀ, ਪਰ ਹਾਈ ਕੋਰਟ ਨੇ ਵੱਡਾ ਸਪਸ਼ਟ ਫੈਸਲਾ ਦਿੱਤਾ ਕਿ ਜਿਸ ਦਿਨ ਅਮਨ ਅਰੋੜਾ ਨੂੰ ਸਜ਼ਾ ਹੋਈ ਸੀ, ਉਸੇ ਦਿਨ ਤੋਂ ਉਹ ਅਯੋਗ ਨੇ। ਯਾਨੀ ਕਿ ਛੱਬੀ ਤਰੀਕ ਦੇ ਚਰਚਾ ਨੂੰ ਲੈ ਕੇ ਕਲੀਅਰ ਕੱਟ ਜਿਹੜੀਆਂ ਸਿਨੈਰੀਓਜ਼, ਸਥਿਤੀਆਂ, ਪ੍ਰਸਥਿਤੀਆਂ ਕਲੀਅਰ ਹੋ ਰਹੀਆਂ ਨੇ ਕਿ ਆਖਰਕਾਰ ਅਮਨ ਅਰੋੜਾ ਅੰਮ੍ਰਿਤਸਰ ਦੇ ਵਿੱਚ ਜਾਣਗੇ ਜਾਂ ਨਹੀਂ ਜਾਣਗੇ। ਪਰ ਹਾਈ ਕੋਰਟ ਕੀ ਕੁਝ ਕਹਿ ਰਿਹਾ ਹੈ? ਜਿਸ ਦਿਨ ਅਮਨ ਅਰੋੜਾ ਨੂੰ ਸੁਨਾਮ ਦੀ ਅਦਾਲਤ ਨੇ ਸਜ਼ਾ ਸੁਣਾਈ, ਉਸੇ ਦਿਨ ਤੋਂ ਅਮਨ ਅਰੋੜਾ ਅਯੋਗ ਕਰਾਰ ਨੇ। ਇੱਕ ਵੱਡਾ ਸੈਟਬੈਕ ਅਮਨ ਅਰੋੜਾ ਲਈ ਹੈ। ਮਸਲਾ ਪਰਿਵਾਰਕ ਹੈ, ਹਾਲਾਂਕਿ ਅਮਨ ਅਰੋੜਾ ਦਾ ਇਹ ਮਸਲਾ ਪਰਿਵਾਰਕ ਹੈ। ਅਰਜਿੰਦਰ ਦੀਪਾ ਅਮਨ ਅਰੋੜਾ ਦੇ ਰਿਸ਼ਤੇਦਾਰ ਰਹੇ ਨੇ, ਦੋ ਹਜ਼ਾਰ ਅੱਠ ਦੀ ਲੜਾਈ ਹੈ, ਪਰ ਇਸ ਵਿਚਾਲੇ ਕਨਵਿਕਸ਼ਨ ਨੌ ਲੋਕਾਂ ਨੂੰ ਹੁੰਦੀ ਹੈ, ਜਿਸ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਮਾਤਾ ਤੇ ਕੁੱਲ ਨੌ ਲੋਕਾਂ ਨੂੰ ਦੋ ਸਾਲ ਦੀ ਸਜ਼ਾ ਹੁੰਦੀ ਹੈ, ਜਿਸ 'ਚ ਚਾਰ ਸੌ ਬਵੰਜਾ ਸਮੇਤ ਕਈ ਆਈਪੀਸੀ ਜਿਹੜੇ ਸੈਕਸ਼ਨ ਅਧੀਨ ਅਦਾਲਤ ਸਜ਼ਾ ਸੁਣਾਉਂਦੀ ਹੈ। ਤਾਂ ਉਸ ਤੋਂ ਬਾਅਦ ਅਮਨ ਅਰੋੜਾ ਸੰਗਰੂਰ ਦੀ ਅਦਾਲਤ ਦਾ ਰੁਖ ਕਰਦੇ ਹੈ ਕਿ ਜਿਹੜੀ ਕਨਵਿਕਸ਼ਨ, ਜਿਹੜੀ ਸਜ਼ਾ ਦੋ ਸਾਲ ਦੀ ਇਸੇ ਮਸਲੇ ਵਿੱਚ ਹੋਈ ਹੈ, ਤਾਂ ਸੰਗਰੂਰ ਦੀ ਅਦਾਲਤ 'ਚ ਅਮਨ ਅਰੋੜਾ ਸਟੇ ਚਾਹੁੰਦੇ ਸੀ, ਪਰ ਹਾਈ ਕੋਰਟ ਵਿੱਚ ਮਸਲਾ ਗਿਆ। ਹਾਈ ਕੋਰਟ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਅਮਨ ਅਰੋੜਾ ਨੂੰ ਅਯੋਗ ਦੱਸਿਆ ਹੈ। ਵੱਡਾ ਝਟਕਾ ਅਮਨ ਅਰੋੜਾ ਨੂੰ ਲੱਗਿਆ। ਪੰਜਾਬ ਸਰਕਾਰ ਦੇ ਮੰਤਰੀ ਜਿਨ੍ਹਾਂ ਨੂੰ ਵੱਡਾ ਝਟਕਾ ਲੱਗਿਆ। ਮਨੋਜ ਜੋਸ਼ੀ ਇਸ ਤੇ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ। ਮਨੋਜ, ਅਮਨ ਅਰੋੜਾ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ, ਕੀ ਕੁਝ ਮਾਇਨੇ ਇਸ ਦੇ ਦੇਖੇ ਜਾਣ?
ਅ, ਬਿਲਕੁਲ ਅ, ਆਪਣਾ ਕਿਸ਼ਨ, ਬਹੁਤ ਬੜਾ ਝਟਕਾ ਹੈਗਾ ਆ, ਜਿਸ ਚੀ- ਚੀਜ਼ ਨੂੰ ਲੈ ਕੇ ਕਾਨੂੰਨੀ ਪ੍ਰਕਿਰਿਆ ਦੀ ਗੱਲ ਕੀਤੀ ਜਾ ਰਹੀ ਸੀ, ਸੁਪਰੀਮ ਕੋਰਟ ਦੇ ਆਰਡਰ ਦੀ ਗੱਲ ਕੀਤੀ ਜਾ ਰਹੀ ਸੀਗੀ, ਉਸ ਦੇ ਤਹਿਤ ਹੀ ਜਿਹੜਾ ਹਾਈ ਕੋਰਟ ਆ ਉਹਨੇ ਆਪਣਾ ਜਿਹੜਾ ਹੈਗਾ ਅ, ਜਿਹੜਾ ਸਰਕਾਰ ਨੂੰ ਨਿਰਦੇਸ਼ ਦਿੱਤੇ ਹੈਗੇ ਨੇ। ਇਹਨਾਂ ਨੂੰ ਲੈ ਕੇ ਦੋ ਯਾਚਕਾ ਸੀਗਾ, ਇੱਕ ਐਚ ਸੀ ਅਰੋੜਾ ਨੇ ਡਾ- ਜਿਹੜੇ ਕਿ ਸੀਨੀਅਰ ਐਡਵੋਕੇਟ ਨੇ, ਉਹਨਾਂ ਨੇ ਡਲ ਪਾਈ ਹੋਈ ਸੀ ਤੇ ਇੱਕ ਅਨਿਲ ਕੁਮਾਰ ਨੇ, ਜਿਹੜੇ ਕਿ ਮਾਨਸਾ ਦੇ ਰਹਿਣ ਵਾਲੇ ਸੀਗੇ, ਉਹਨਾਂ ਨੇ ਪਾਈ ਸੀ ਝੰਡਾ ਫਹਿਰਾਉਣ ਨੂੰ ਲੈ ਕੇ। ਇਹਨਾਂ ਵਿੱਚ ਕੋਰਟ ਨੇ ਗੱਲ ਕਹੀ ਹੈ ਕਿ ਜਿਹੜੇ ਅ, ਅਮਨ ਅਰੋੜਾ ਹੈਗੇ ਨੇ, ਉਹ ਜਿਸ ਦਿਨ ਉਹਨਾਂ ਨੂੰ ਇੱਕੀ ਤਰੀਕ ਨੂੰ, ਪਿੱਛੇ ਇੱਕੀ ਦਸੰਬਰ ਨੂੰ ਸਜ਼ਾ ਸੁਣਾਈ ਗਈ ਸੀਗੀ, ਉਸ ਦਿਨ ਤੋਂ ਹੀ ਉਹ ਡਿਸਕੁਆਲੀਫਾਈ ਨੇ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ, ਜੋ ਕਿ ਸੁਪਰੀਮ ਕੋਰਟ ਦਾ ਬਿਲਕਿਸ ਬਾਨੋ ਬਿਲਕਿਸ ਵਾਲਾ ਕੇਸ ਸੀਗਾ, ਉਹਦੇ ਵਿੱਚ ਪੂਰਾ ਜੋ ਦੱਸਿਆ ਗਿਆ ਸੀਗਾ ਕਿ ਕਿਸ ਤਰ੍ਹਾਂ ਨਾਲ ਇਹ ਸਜ਼ਾ ਹੁੰਦੀ ਹੈ, ਤੇ ਉਹ ਕੇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਆਰਡਰਾਂ ਨਾਲ ਇਹ ਉਸ ਦਿਨ ਤੋਂ ਹੀ ਡਿਸਕੁਆਲੀਫਾਈ ਸੀਗੇ। ਪਰ ਇੱਕੀ ਦਿਨ ਦਾ ਜਿਹੜਾ ਸੀਗਾ, ਇੱਕੀ ਤਰੀਕ ਨੂੰ ਸਜ਼ਾ ਸੁਣਾਈ ਸੀ, ਇਸ ਵਾਸਤੇ ਤੀਹ ਦਿਨ ਦੀ ਕੋਰਟ ਨੇ ਰੈਮਡੀ ਦੇਈ ਸੀਗੀ। ਲੋਅਰ ਕੋਰਟ ਦੇ ਕੋਰਟ ਨੇ ਕੋਰਟ ਨੇ ਕਿਹਾ ਸੀਗਾ ਕਿ ਅਗਰ ਤੁਸੀਂ ਚਾਹੁੰਦੇ ਆ ਤਾਂ ਤੀਹ ਦਿਨ ਦੇ ਅੰਦਰ ਅੰਦਰ ਤੁਸੀਂ ਕਿਸੇ ਵੀ ਹਾਈ ਕੋਰਟ ਦੇ ਉੱਪਰ ਜਾਂ ਕਿਸੇ ਹਾਇਰ ਕੋਰਟ ਦੇ ਵਿੱਚ ਜਾ ਕੇ ਤੁਸੀਂ ਇਹਦੇ ਵਿੱਚ ਤੁਸੀਂ ਅਪੀਲ ਕਰ ਸਕਦੇ ਹੋ, ਜੇ ਕਿ ਉਹ ਸੈਸ਼ਨ ਡਿਸਟ੍ਰਿਕਟ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਹੋਈ ਹੈ। ਤੀਹ ਦਿਨ ਦਾ ਸਮਾਂ ਹੈ। ਇਸ ਲਈ ਕੋਰਟ ਜਿਹੜੀ ਹੈਗੀ ਹੈ, ਹਾਈ ਕੋਰਟ ਹੈ, ਉਹਨੇ ਇਹ ਗੱਲ ਕਹੀ ਹੈ ਕਿ ਬਾਈ ਜਨਵਰੀ ਤੱਕ ਬਾਈ ਜਨਵਰੀ ਨੂੰ, ਇੱਕੀ ਜਨਵਰੀ ਨੂੰ ਤੀਹ ਦਿਨ ਪੂਰੇ ਹੋ ਜਾਣੇ ਆ ਤੇ ਬਾਈ ਜਨਵਰੀ ਤੱਕ ਤੁਸੀਂ ਕੋਈ ਫੈਸਲਾ ਹੁੰਦਾ, ਤੁਹਾਨੂੰ ਕੋਈ ਸਟੇ ਮਿਲਦੀ ਹੈ, ਕੋਈ ਕੋਰਟ ਰੈਮਡੀ ਕਰਦਾ, ਤੁਸੀਂ ਕੋਰਟ 'ਚ ਲਿਆ ਕੇ ਦੱਸੋ, ਤਾਂ ਉਸ ਤੋਂ ਬਾਅਦ ਜਿਹੜਾ ਝੰਡਾ ਫਹਿਰਾਉਣ ਦੀ ਜਿਹੜੀ ਰਸਮ ਆ ਉੱਪਰ ਅਗਲਾ ਫੈਸਲਾ ਲਿੱਤਾ ਜਾਵੇਗਾ।
ਬਿਲਕੁਲ ਬਿਲਕੁਲ, ਪਰ ਬਹੁਤ ਵੱਡਾ ਸੈਟਬੈਕ ਅਮਨ ਅਰੋੜਾ ਨੂੰ ਤਾਂ ਹੈ ਹੀ ਹੈ ਮਨੋਜ, ਪਰ ਗਵਰਨਰ ਪੰਜਾਬ ਨੇ ਇੱਕ ਚਿੱਠੀ ਲਿਖੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਸ 'ਚ ਪੁੱਛਿਆ ਗਿਆ ਸੀ, ਅਯੋਗ ਦਾ ਜ਼ਿਕਰ ਕੀਤਾ ਗਿਆ, ਯਾਨੀ ਕਿ ਉਹ ਸ਼ਡਿਊਲ ਵੀ ਚੇਂਜ ਹੋਏਗਾ ਜਿਹੜਾ ਛੱਬੀ ਤਰੀਕ ਨੂੰ ਪੰਜਾਬ ਦੀ ਸਰਕਾਰ ਦੇ ਵੱਲੋਂ ਲਿਖਿਆ ਗਿਆ ਕਿ ਅਮਨ ਅਰੋੜਾ ਅੰਮ੍ਰਿਤਸਰ ਜਾਣਗੇ, ਝੰਡਾ ਲਹਿਰਾਉਣ ਦੀ ਰਸਮ ਅਦਾ ਹੋਏਗੀ।
ਸਰਕਾਰ ਨੂੰ ਵੀ ਨੋਟਿਸ ਕੀਤਾ ਗਿਆ।
ਕਦੋਂ ਸਰਕਾਰ ਰੀਸ਼ਡਿਊਲ ਕਰਨ ਜਾ ਰਹੀ ਹੈ ਹੁਣ?
ਬਿਲਕੁਲ ਕਿਸ਼ਨ, ਦੇਖੋ, ਜਿਹੜੇ ਜਿਸ ਨੇ ਵੀ ਇਹ ਸਵਾਲ ਚੁੱਕਿਆ, ਅਮਨ ਅਰੋੜਾ ਦੀ ਜਿਹੜੀ ਸਜ਼ਾ ਹੋਈ ਹੈ, ਉਹਨੇ ਸਾਰਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਕੇਸ ਚੁੱਕਿਆ ਚੁੱਕਿਆ ਹੈਗਾ, ਉਹ ਜਿਹੜੇ ਸਾਲੇ ਲਿਲੀ ਥਾਮਸ ਜਿਹੜਾ ਕੇਸ ਸੀਗਾ ਹਾਈ ਕੋਰਟ ਦਾ ਦੋ ਹਜ਼ਾਰ ਤੇਰਾਂ ਦਾ, ਉਹਦਾ ਆਧਾਰ ਬਣਾਇਆ, ਜਿਹਦੇ ਵਿੱਚ ਕਿਹਾ ਹੋਇਆ ਕੋਈ ਵੀ ਪ੍ਰਤੀਨਿਧੀ ਹੈਗਾ ਜਿਹੜਾ, ਅਗਰ ਉਹਨੂੰ ਦੋ ਸਾਲ ਦੀ ਸਜ਼ਾ ਹੁੰਦੀ ਹੈ ਤਾਂ ਉਸੇ ਦਿਨ ਤੋਂ ਉਹ ਸਜ਼ਾ ਹੋਣ ਦੇ ਨਾਲ ਹੀ ਡਿਸਕੁਆਲੀਫਾਈ ਮੰਨਿਆ ਜਾਊਗਾ। ਅਗਰ ਉਹ ਸਟੇ ਲੈ ਕੇ ਆਂਦਾ ਹੈਗਾ ਤਾਂ ਉਹਦੀ ਜਿਹੜੀ ਹੈਗੀ ਆ ਜਿਹੜੀ ਸਦੱਸਤਾ ਅੱਗੇ ਵਧਾਈ ਜਾਵੇਗੀ। ਅਗਰ ਸਟੇ ਨਹੀਂ ਹੁੰਦੀ ਹੈਗੀ ਸਜ਼ਾ ਨੂੰ ਤਾਂ ਉਹ ਡਿਸਕੁਆਲੀਫਾਈ ਮੰਨਿਆ ਜਾਊਗਾ। ਜਿਹੜੇ ਐਸ ਸੀ ਅਰੋੜਾ ਨੇ, ਸੀਨੀਅਰ ਵਕੀਲ ਨੇ ਹਾਈ ਕੋਰਟ ਦੇ, ਉਹਨਾਂ ਨੇ ਵੀ ਸਾਡੇ ਕੋਲ ਦੱਸਿਆ ਸੀਗਾ ਜੀਨ ਮੀਡੀਆ ਦੇ ਉੱਪਰ ਕਿ ਜੋ ਇਹ ਕੇਸ ਹੈਗਾ ਉਹੀ ਜਿਹੜਾ ਨਿਯਮ ਸੀਗਾ ਰਾਹੁਲ ਗਾਂਧੀ ਦੇ ਉੱਪਰ ਲਾਗੂ ਹੋਇਆ ਸੀਗਾ, ਉਹੀ ਨਿਯਮ ਇਹਨਾਂ ਪਰ ਲਾਗੂ ਹੁੰਦਾ ਹੈਗਾ, ਡਿਸਕੁਆਲੀਫਾਈ ਹੋਣੇ ਚਾਹੀਦੇ। ਝੰਡਾ ਫਹਿਰਾਉਣ ਦੀ ਗੱਲ ਤਾਂ ਹੈ ਹੀ ਨਹੀਂ ਹੈ, ਕਿਉਂਕਿ ਇੱਕੀ ਦਸੰਬਰ ਦਾ ਕੇਸ ਸੀਗਾ ਤੇ ਤੀਹ ਦਿਨ ਦਾ ਸਮਾਂ ਦਿੱਤਾ ਸੀਗਾ ਲੋਅਰ ਕੋਰਟ ਨੇ। ਸੈਸ਼ਨ ਕੋਰਟ ਵਿੱਚ ਉਹਨਾਂ ਨੇ ਅਰਜ਼ੀ ਲਗਾ ਦਿੱਤੀ ਹੈ ਪੰਦਰਾਂ ਤਰੀਕ ਨੂੰ, ਤਾਂ ਉਸ ਤੋਂ ਲੈ ਕੇ ਉਹ ਸੈਸ਼ਨ ਕੋਰਟ ਕੀ ਫੈਸਲਾ ਕਰਦਾ, ਕਿ ਉਹਦੇ ਵਿੱਚ ਸਟੇ ਹੁੰਦੀ ਹੈ ਜਾਂ ਕੋਈ ਅੱਗੇ ਸਜ਼ਾ ਨੂੰ ਕੋਈ ਹੋਰ ਉਹ ਰੈਮਡੀ ਦਿੰਦੇ ਆ, ਤਾਂ ਉਹਦੇ ਉੱਪਰ ਡਿਪੈਂਡ ਕਰੇਗਾ ਕਿ ਜਿਹੜਾ ਬਾਈ ਤਰੀਕ ਹੈਗੀ ਜਨਵਰੀ ਹੈ, ਉਸ ਨੂੰ ਕੀ ਆਰਡਰ ਕੋਰਟ ਦੇ ਵਿੱਚ ਆਉਂਦੇ ਨੇ। ਜੇ ਅਮਨ ਅਰੋੜਾ ਦੀ ਸਜ਼ਾ ਸਟੇ ਹੋ ਜਾਂਦੀ ਹੈ ਤਾਂ ਉਹ ਮੁੜ ਕੇ ਉਹ ਬਿਲਕੁਲ ਉਹ ਮੰਤਰੀ ਰਹਿਣਗੇ ਤੇ ਉਹ ਝੰਡਾ ਵੀ ਫਹਿਰਾ ਸਕਣਗੇ। ਅਗਰ ਕੋਈ ਕੋਰਟ ਜਿਹੜੀ ਹੈਗੀ ਹੈ, ਸੈਸ਼ਨ ਕੋਰਟ ਜਿਹੜੀ ਹੈਗੀ ਹੈ ਸੰਗਰੂਰ ਦੀ, ਅਗਰ ਉਹਨਾਂ ਨੂੰ ਕੋਈ ਰੈਮਡੀ ਨਹੀਂ ਦਿੰਦੀ ਜਾਂ ਸਜ਼ਾ ਦੇ ਉੱਪਰ ਸਟੇ ਨਹੀਂ ਦਿੰਦੀ ਹੈਗੀ ਤਾਂ ਉਹ ਝੰਡਾ ਫਹਿਰਾਉਣ ਦੇ ਕਾਬਿਲ ਨਹੀਂ ਰਹਿਣਗੇ।
ਬਿਲਕੁਲ ਮਨੋਜ, ਇਹ ਬਹੁਤ ਵੱਡੀ ਗੱਲ ਹੈ ਜੇ ਹਾਈ ਕੋਰਟ ਮੰਨ ਰਿਹਾ ਕਿ ਅਮਨ ਅਰੋੜਾ ਉਸੇ ਦਿਨ ਤੋਂ ਅਯੋਗ ਨੇ ਜਿਸ ਦਿਨ ਤੋਂ ਉਹਨਾਂ ਨੂੰ ਸਜ਼ਾ ਹੋਈ ਹੈ, ਕਨਵਿਕਸ਼ਨ ਹੋਈ ਹੈ, ਯਾਨੀ ਕਿ ਸਾਰੀਆਂ ਸ਼ਕਤੀਆਂ ਤੇ ਫੁੱਲ ਸਟਾਪ, ਕੋਈ ਸਰਕਾਰੀ ਭੱਤੇ ਨਹੀਂ, ਕੋਈ ਸਰਕਾਰੀ ਥਾਂ ਨਹੀਂ, ਕੋਈ ਸਰਕਾਰੀ ਦਫ਼ਤਰ 'ਚ ਪਹੁੰਚਣ ਦੀ ਇਜਾਜ਼ਤ ਨਹੀਂ।
ਇਸ ਤੱਕ ਇਸ ਵਾਸਤੇ ਜਿਹੜਾ ਕੋਰਟ ਹੈਗਾ ਉਹਨੇ ਬਾਈ ਤਰੀਕ।
ਇਹ ਤਾਂ ਬਹੁਤ ਵੱਡਾ ਸੈਟਬੈਕ ਹੈ ਅਮਨ ਅਰੋੜਾ ਨੂੰ, ਯਾਨੀ ਕਿ ਸੁਭਾਵਿਕ ਗੱਲ ਹੈ ਅਗਲੀ ਸੁਣਵਾਈ ਤੇ ਨਜ਼ਰਾਂ ਟਿਕੀਆਂ ਰਹਿਣਗੀਆਂ ਕਿ ਸੰਗਰੂਰ ਦੀ ਅਦਾਲਤ ਅਮਨ ਅਰੋੜਾ ਨੂੰ ਕਨਵਿਕਸ਼ਨ ਤੇ ਸਟੇ ਦਿੰਦੀ ਹੈ ਜਾਂ ਨਹੀਂ। ਜੇ ਨਹੀਂ ਸਟੇ ਦਿੰਦੀ, ਹਾਈ ਕੋਰਟ ਦੇ ਮੁਤਾਬਕ ਉਹ ਅਯੋਗ ਨੇ। ਇਹ ਕਲੀਅਰ ਕੱਟ ਸ਼ਬਦ ਜਿਹੜੇ ਸਾਹਮਣੇ ਨੇ। ਬਹੁਤ ਸ਼ੁਕਰੀਆ।